ਸਤਿ ਸ਼੍ਰੀ ਅਕਾਲ ਜੀ। ਸਿਮਰਨ ਦੁੱਧ ਗਰਮ ਕਰਕੇ ਨਨਾਣ ਅਤੇ ਸੱਸ ਨੂੰ ਦੇਣ ਉਹਨਾਂ ਦੇ ਕਮਰੇ ਵਿੱਚ ਜਾ ਰਹੀ ਸੀ। ਉਸਨੇ ਅਜੇ ਬੰਦ ਦਰਵਾਜ਼ੇ ਨੂੰ ਖੋਲ੍ਹਣ ਲਈ ਹੱਥ ਪਾਇਆ ਹੀ ਸੀ ਕਿ ਨਨਾਣ ਦੀ ਆਵਾਜ਼ ਕੰਨੀਂ ਪਈ, "ਬੀਜੀ, ਤੁਸੀਂ ਸਿਮਰਨ ਨੂੰ ਬੜਾ ਸਿਰ ਚੜ੍ਹਾ ਰੱਖਿਆ ਏ। ਜੇ ਚਾਰ ਘੰਟੇ ਸਕੂਲ ਵਿੱਚ ਪੜ੍ਹਾ ਆਉਂਦੀ ਹੈ ਤਾਂ ਤੁਹਾਡੇ ਸਿਰ ਅਹਿਸਾਨ ਕਰਦੀ ਹੈ, ਬਾਕੀ ਸਾਰਾ ਦਿਨ ਤਾਂ ਵਿਹਲੀ ਹੀ ਰਹਿੰਦੀ ਹੈ। ਘਰ ਦਾ ਕੰਮ ਤੇ ਤੁਹਾਡੀਆਂ ਰੋਟੀਆਂ ਵੀ ਇਸ ਤੋਂ ਨਹੀਂ ਪੱਕਦੀਆਂ।" ਨਨਾਣ ਦੇ ਦਿਲ ਚੀਰਵੇਂ ਬੋਲ ਸੁਣ ਕੇ ਸਿਮਰਨ ਦਾ ਦਿਲ ਕੀਤਾ ਕਿ ਗਰਮ-ਗਰਮ ਦੁੱਧ ਨਨਾਣ ਦੇ ਸਿਰ ਵਿੱਚ ਪਾ ਦੇਵੇ, ਪਰ ਉਸਨੇ ਗੁੱਸੇ ਨੂੰ ਕਾਬੂ ਰੱਖ ਦੋਹਾਂ ਨੂੰ ਦੁੱਧ ਫੜਾ ਕੇ ਅਜੇ ਦਰਵਾਜ਼ਿਓਂ ਬਾਹਰ ਹੀ ਹੋਈ ਸੀ ਕਿ ਨਨਾਣ ਦੇ ਬੋਲ ਫਿਰ ਸੁਣਾਈ ਦਿੱਤੇ, "ਵੇਖ ਮਾਂ, ਕਿਵੇਂ ਭੂਸਰੀ ਹੋਈ ਝੋਟੀ ਵਾਂਗ ਭੱਜ ਗਈ, ਦੋ ਘੜੀਆਂ ਬੈਠ ਨਹੀਂ ਸਕਦੀ।" ਸਿਮਰਨ ਇਹ ਬੋਲ ਸੁਣ ਪਤਾ ਨਹੀਂ ਕਿਵੇਂ ਡਿੱਗਦੀ ਢਹਿੰਦੀ ਆਪਣੇ ਕਮਰੇ ਵਿੱਚ ਮੂਧੇ ਮੂੰਹ ਆਪਣੇ ਬਿਸਤਰ 'ਤੇ ਆ ਡਿੱਗੀ। ਹੁਣ ਉਸਦੇ ਸਬਰ ਦਾ ਬੰਨ੍ਹ ਟੁੱਟ ਚੁੱਕਾ ਸੀ। ਅੱਖਾਂ ਵਿੱਚ ਅੱਥਰੂਆਂ ਦਾ ਹੜ੍ਹ ਅਤੇ ਦਿਮਾਗ ਵਿੱਚ ਭੂਚਾਲ ਆਇਆ ਹੋਇਆ ਸੀ ਅਤੇ ਉਹ ਸੋਚ ਰਹੀ ਸੀ ਕਿ ਕੰਮ ਕਰਦਿਆਂ ਸਵੇਰ ਪੰਜ ਵਜੇ ਤੋਂ ਲੈ ਕੇ ਰਾਤ ਦੇ ਗਿਆਰਾਂ ਵੱਜ ਜਾਂਦੇ ਹਨ। ਮੈਂ ਅਜੇ ਵੀ ਵਿਹਲੀ ਹਾਂ, ਪਰ ਸੱਸ ਅਤੇ ਨਨਾਣ ਦੋਵੇਂ ਡੱਕਾ ਭੰਨ ਕੇ ਦੂਹਰਾ ਨਾ ਕਰਨ ਦੇ ਬਾਵਜੂਦ ਵੀ ਮੈਨੂੰ ਵਿਹਲੀ ਦੱਸਦੀਆਂ ਹਨ। ਪਤੀ ਨੂੰ ਵੀ ਮੇਰੀ ਕੋਈ ਗੱਲ ਸੁਣ ਕੇ ਰਾਜ਼ੀ ਨਹੀਂ, ਉਹ ਵੀ ਮਾਂ ਅਤੇ ਭੈਣ ਦੀ ਹੀ ਮੰਨਦਾ ਹੈ। ਉਸਨੇ ਪਤੀ ਵੱਲ ਵੇਖਿਆ, ਉਹ ਟੀਵੀ ਦੇਖਣ ਵਿੱਚ ਮਗਨ ਸੀ ਅਤੇ ਬੱਚੇ ਘੂਕ ਸੁੱਤੇ ਪਏ ਸਨ, ਪਰ ਉਸਦੀਆਂ ਅੱਖਾਂ ਵਿੱਚੋਂ ਨੀਂਦ ਖੰਭ ਲਾ ਕੇ ਉੱਡ ਚੁੱਕੀ ਸੀ। ਉਸਦੀ ਨਨਾਣ ਅਤੇ ਸੱਸ ਅਜੇ ਵੀ ਸਿਮਰਨ ਦੀਆਂ ਚੁਗਲੀਆਂ ਵਿੱਚ ਮਗਨ ਸਨ। ਕਦੇ-ਕਦੇ ਨਨਾਣ ਦੇ ਉੱਚੀ ਹੱਸਣ ਦੀ ਆਵਾਜ਼ ਸਿਮਰਨ ਦੇ ਕੰਨਾਂ ਵਿੱਚ ਹਥੌੜੇ ਵਾਂਗ ਟਕਰਾ ਰਹੀ ਸੀ।